ਇਹ ਕੋਈ ਸਭ ਤੋਂ ਪਹਿਲਾਂ ਤੇ ਮੈਂ ਆਪਜੀ ਦੱਸਣਾ ਚਾਹੁੰਦਾ ਮੈਂ ਪਰਮਜੀਤ ਸਿੰਘ ਕੋਹੜ ਠਾਹ ਰੋੜੇ ਪਨਵਸ ਪੀਆਰਟੀਸੀ ਪਟਾਲਾ ਡਿੱਕੂ ਦਾ ਪ੍ਰਧਾਨ ਆ ਅੱਜ ਜੋ ਇਹ ਫੈਸਲਾ ਕੀਤਾ ਗਿਆ ਵਾ ਭਈ ਜਿਹੜੀਆਂ ਬੱਸਾਂ ਦੇ ਵਿੱਚ ਜਿਹੜੀਆਂ ਵਾ ਉਹ 52 ਸੀਟਾਂ ਦੇ ਮੁਤਾਬਕ ਹੀ ਸਵਾਰੀਆਂ ਬਿਠਾਈਆਂ ਜਾਣਗੀਆਂ ਇਹ ਕੀ ਕਾਰਨ ਹੋਇਆ ਭਈ ਪਹਿਲਾਂ ਆਪਦੇ ਮੱਦੇ ਆ ਮੈਂ ਦੱਸਣਾ ਚਾਹੁੰਦਾ ਵੀ ਪੰਜਾਬ ਸਰਕਾਰ ਵੱਲੋਂ ਜੋ ਬੱਸਾਂ ਦੇ ਵਿੱਚ ਫੀ ਕੀਤਾ ਗਿਆ ਸਵਾਰੀਆਂ ਨੂੰ ਤਾਂ ਉਹ ਫਰੀ ਦਾ ਕਰਕੇ ਜਿਹੜਾ ਵਾ 100 100 ਸਵਾਰੀ ਜਿਹੜੀ ਬੱਸ ਵਿੱਚ ਬੈਠ ਜਾਂਦੀ ਆ ਤਾਂ ਕਮੇਟੀ ਵੱਲੋਂ ਇਹ ਫੈਸਲਾ ਕੀਤਾ ਗਿਆ ਮੀਟਿੰਗ ਕਰਕੇ ਵੀ ਜਿਹੜਾ ਕੇਂਦਰ ਸਰਕਾਰ ਵੱਲੋਂ ਕਾਨੂੰਨ ਲਿਆਂਦਾ ਗਿਆ ਉਹ ਬਹੁਤ ਹੀ ਡਰਾਈਵਰਾਂ ਦੇ ਖਿਲਾਫ ਜਿਹੜਾ ਮਾਰੂ ਇਹ ਕਾਨੂੰਨ ਵਾ ਤਾਂ ਅੱਜ ਅਸੀਂ ਇਹ ਮੀਟਿੰਗਾਂ ਕਰਕੇ ਫੈਸਲਾ ਕੀਤਾ ਵੀ ਜੇ ਮੰਨ ਲਓ ਕੋਈ ਬਸ ਜਿਆਦਾ ਭਰੀ ਆ ਤਾਂ ਕੋਈ ਸਵਾਰੀ ਵਿੱਚੋਂ ਡਿੱਗ ਪੈਂਦੀ ਆ ਜਾਂ ਉਹਦੀ ਮੌਤ ਹੋ ਜਾਂਦੀ ਆ ਤੇ ਉਹ ਡਰਾਈਵਰ ਦੇ ਉੱਤੇ ਜਿਹੜਾ ਉਹਨੂੰ ਕਲੇਮ ਦੇਣਾ ਪਊਗਾ ਉਹਨੂੰ ਸਜ਼ਾ ਹੋਗੀ ਤਾਂ ਪਿਛਲੇ ਦਿਨੀ ਸਾਡੇ ਟ੍ਰਾਂਸਪੋਰਟ ਮੰਤਰੀ ਸਾਹਿਬ ਵੀਡੀਓ ਇੱਕ ਉਹਨਾਂ ਭੇਜੀ ਆ ਵੀ 52 ਸਵਾਰੀਆਂ ਤੋਂ ਜ਼ਿਆਦਾ ਸਵਾਰੀਆਂ ਨਾ ਬਠਾਈਆਂ ਜਾਣ ਤੇ ਅਸਾ ਅਸੀਂ ਉਹਨਾਂ ਦੀ ਵੀਡੀਓ ਵੇਖ ਕੇ ਫੈਸਲਾ ਤਾ ਕਰਕੇ ਕੀਤਾ ਵੀ 52 ਸਵਾਰੀਆਂ ਹੀ ਬੱਸ ਦੇ ਵਿੱਚ ਬੈਠਣ ਅੱਜ ਤੋਂ ਲਾਗੂ ਆ ਤੇ ਅਸੀਂ ਇਹ ਪਬਲਿਕ ਨੂੰ ਇਹ ਬੇਨਤੀ ਕਰਦੇ ਆਂ ਵੀ ਸਾਡਾ ਸਾਥ ਦਿੱਤਾ ਜਾਵੇ ਇਹਦੇ ਵਿੱਚ ਭਈ ਜੇਕਰ ਸਰਕਾਰ ਜਿੰਨਾ ਤੱਕ ਇਹ ਬਿੱਲ ਨਹੀਂ ਮਾਫ ਕਰਦੀ ਜਾਂ ਇਹ ਕਾਨੂੰਨ ਵਾਪਸ ਨਹੀਂ ਕਰਦੀ ਉਨਾ ਚਿਰ ਜਿਹੜਾ ਇਹ ਸੰਘਰਸ਼ ਸਾਡਾ ਇਸੇ ਤਰ੍ਹਾਂ ਰਹੂਗਾ ਤੇ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆਂ ਵੀ ਕੋਈ ਚਿੱਠੀ ਪੱਤਰ ਰਾਹੀਂ ਕੇਂਦਰ ਸਰਕਾਰ ਨੂੰ ਇਹ ਸੱਦਾ ਦਿੱਤਾ ਜਾਵੇ ਵੀ ਇਹ ਕਾਨੂੰਨ ਰੱਦ ਕੀਤਾ ਜਾਵੇ ਜਗਦੀਪ ਸਿੰਘ ਜੀ ਜੀ ਕੀ ਫੈਸਲਾ ਕੀ ਹੈ ਜੇ ਇਹਦਾ ਅਸਰ ਲੋਕਾਂ ਤੇ ਕੀ ਪੈਂਦਾ ਹੈ ਕਿ ਜਿਹੜਾ ਫੈਸਲਾ ਜਿਹੜਾ ਆਪਣੇ ਜੂਨੀਅਨ ਵੱਲੋਂ ਕੀਤਾ ਗਿਆ ਵਾ ਔਰ ਜਿਹੜੇ ਸਾਡੇ ਟਰਾਂਸਪੋਰਟ ਮੰਤਰੀ ਆ ਲਾਲਜੀਤ ਸਿੰਘ ਭੁੱਲਰ ਉਹਨਾਂ ਨੇ ਵੀ ਜਿਹੜਾ ਤੁਸੀਂ ਮੀਡੀਆ ਥਰੂ ਵੇਖਿਆ ਹੋਣਾ ਕਿ ਉਹਨਾਂ ਨੇ ਵੀ ਕਿਹਾ ਕਿ ਜਿਹੜੀ ਓਵਰਲੋਡ ਗੱਡੀ ਆ ਕੋਈ ਵੀ ਜਿਹੜੀ ਆ ਉਹ ਨਹੀਂ ਜਾਣ ਦਿੱਤੀ ਜਾਊਗੀ ਉੱਤੇ ਉਹਨਾਂ ਨੇ ਅਫਸਰਾਂ ਦੀ ਡਿਊਟੀਆਂ ਵੀ ਲਈਆਂ ਗਈਆਂ ਸੀ ਕਿ ਜਿਹੜੀ ਗੱਡੀ ਓਵਰਲੋਡ ਜਿਹੜੀ ਨਾਲ ਜੀਤੀ ਜਾਏ ਪਰ ਫੇਰ ਵੀ ਚਲੋ ਤੁਹਾਨੂੰ ਪਤਾ ਜਿਹੜੀ ਸਵਾਰੀ ਰਾਹ ਦੇ ਵਿੱਚ ਚੜ ਜਾਂਦੀ ਕਿਉਂਕਿ ਸਾਡੇ ਸਾਰੇ ਭੈਣ ਭਰਾ ਵਾ ਤੇ ਰਾਹ ਦੇ ਵਿੱਚ ਸਵਾਰੀ ਸੱਟ ਨੂੰ ਸਾਡਾ ਦਿਲ ਵੀ ਨਹੀਂ ਕਰਦਾ ਪਰ ਜਿਹੜਾ ਸਰਕਾਰ ਨੇ ਜਿਹੜਾ ਕਾਨੂੰਨ ਕਾਲਾ ਕਾਨੂੰਨ ਜਿਹੜਾ ਲਿਆਂਦਾ ਵਾ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ ਜਿਹੜਾ ਵਾ ਬਹੁਤ ਹੀ ਗਲਤ ਗੱਲ ਆ ਤੇ ਅਸੀਂ ਸਰਕਾਰ ਨੂੰ ਚਾਹੁੰਦੇ ਆ ਕਿ ਜਿਹੜਾ ਜਿਹੜਾ ਬੇਲੇ ਜਿਹੜਾ ਵਾਪਸ ਕੀਤਾ ਜਾਵੇ ਔਰ ਜਿਹੜੇ ਮਤਲਬ ਜਿਹੜੀ ਸਵਾਰੀ ਆ ਜਿਹੜੀ ਰਾਜ ਚੁੱਕੀ ਜਾ ਹੁਣ ਤੁਹਾਨੂੰ ਪਤਾ ਕਿ ਇਥੋਂ ਅਸੀਂ ਤੁਰ ਪੀਏ ਇਥੋਂ 52 ਸੀਟਾ ਕਰ ਲਈਏ ਔਰ ਰਾਜਮਦਿਤਾ ਸਠਿਆਲਾ ਬਿਆਸ ਹੁੰਦਾ ਉਹ ਜਿਹੜੇ ਲੋਕ ਕਿੱਥੇ ਜਾਣਗੇ ਜਿਹੜਾ ਕਾਨੂੰਨ ਆ ਸਰਕਾਰ ਜਿਹੜਾ ਵਾਪਸ ਲੇ ਤੇ ਜਿਹੜਾ ਵਾ ਅਸੀਂ ਵੀ ਮਤਲਬ ਆਪਣੀ ਡਿਊਟੀ ਖੁਸ਼ ਹੋ ਕੇ ਕਰੀਏ ਹੁਣ ਟਰੱਕ ਡਰਾਈਵਰ ਲਾ ਲੋ ਜਾਂ ਆਪਣੇ ਰੋਡਵੇ ਦੇ ਡਰਾਈਵਰ ਸਰਕਾਰੀ ਲਾ ਲੋ ਡਰਾਈਵਰ ਤੇ ਡਰਾਈਵਰ ਹੀ ਆਣਾ ਹੁਣ ਉਹ ਵੀ ਚਾਰੇ ਗੱਡੀ ਚਲਾਉਂਦੇ ਡਰ ਕੇ ਚਲਾਉਂਦੇ ਆ ਕਿ ਮਤਲਬ ਕਿਸਦਾ ਕੋਈ ਨੁਕਸਾਨ ਨਾ ਹੋ ਜੇ ਤੇ ਜਿਹੜਾ ਵਾ ਅਸੀਂ ਕਿਥੋਂ ਭਰਾਂਗੇ ਹੁਣ ਅੱਡੇ ਰੋਡ ਵਿੱਚ ਲਾ ਲੋ ਪੀਆਰਸੀ ਚ ਲਾ ਲੋ ਡਰਾਈਵਰ 15000 ਰੁਪਏ ਤਨਖਾਹ ਵਾ ਹੁਣ ਚਾਰੇ ਉਹ ਉਹਨਾਂ ਨੂੰ ਪੈਸੇ ਦੇਣਗੇ ਕਿ ਆਪਣਾ ਘਰ ਦਾ ਵਿਜਾਰਾ ਕਰਨਗੇ ਤੇ ਜਿਹੜਾ ਕਾਨੂੰਨ ਆ ਜਿਹੜਾ ਸਰਕਾਰ ਆ ਉਹ ਵਾਪਸ ਲੈ ਸੈਂਟਰ ਸਰਕਾਰ